ਅੱਜ ਗੋਲੂ ਦਾ ਵਿਆਹ ਏ ਤੇ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਮਿੰਟੂ, ਬਬਲੂ ਤੇ ਪਿੰਕੀ ਵਿਆਹ ਲਈ ਤਿਆਰ ਹੁੰਦੇ। ਬਬਲੂ ਕਹਿੰਦਾ ਏ, ਅੱਜ ਸਾਡੇ ਗੋਲੂ ਦਾ ਵਿਆਹ ਏ, ਭੰਗੜਾ ਪਾਵਾਂਗੇ। ਤਿੰਨੋਂ ਬਹੁਤ ਖੁਸ਼ ਨੇ, ਆਖਿਰ ਭੋਲੂ ਉਹਨਾਂ ਦਾ ਪੱਕਾ ਯਾਰ ਏ। ਤਿੰਨੋਂ ਖੁਸ਼ੀ-ਖੁਸ਼ੀ ਗੱਡੀ ਦੇ ਵਿੱਚ ਬੈਠਦੇ ਨੇ ਤੇ ਕਹਿੰਦੇ ਨੇ,
ਅੱਜ ਸਾਡੇ ਭੋਲੂ ਦਾ ਵਿਆਹ ਆ, ਫਿਰ ਮੈਂ ਤਾਂ ਗਿੱਧਾ ਪਾਉ।
ਤਿੰਨੋਂ ਗਿੱਧਾ ਪਾਉਂਦੇ ਪਾਉਂਦੇ ਬੋਲਦੇ ਨੇ, ਅੱਜ ਭੋਲੂ ਦੇ ਵਿਆਹ ਜਾਵਾਂਗੇ, ਪਨੀਰ ਵਾਲੇ ਪਕੌੜੇ ਖਾਵਾਂਗੇ। ਜਾਂਦੇ ਹੋਏ ਸੋਚਦੇ ਨੇ, ਕਿਉਂ ਨਾ ਕੋਈ ਕਾਰਡ ਲੈ ਲਈਏ, ਵਿੱਚ ਪੈਸੇ ਪਾ ਕੇ ਦੁੱਲੇ ਨੂੰ ਗਿਫਟ ਕਰ ਦਿਆਂਗੇ। ਤਾਂ ਤਿੰਨੋਂ ਕਾਰਡ ਦੁਕਾਨ ਤੋਂ ਖਰੀਦ ਕੇ ਉਸ ਵਿੱਚ ਪੈਸੇ ਪਾ ਦਿੰਦੇ ਨੇ। ਆ ਮੇਰੇ ਵਾਲੇ 'ਚ 200 ਪਾ ਦੇ। ਤਿੰਨਾਂ ਨੂੰ ਬਹੁਤ ਚਾਅ ਸੀ। ਗੱਡੀ ਬਰਾਤ ਵਿੱਚ ਪਹੁੰਚਦੀ ਏ। ਤਿੰਨੋਂ ਆਪਣੇ ਕਾਰਡ ਲੈ ਕੇ ਗੱਡੀ ਵਿੱਚੋਂ ਬਾਹਰ ਨਿਕਲਦੇ ਨੇ ਤੇ ਬਰਾਤ ਵੱਲ ਨੂੰ ਭੱਜਦੇ ਨੇ। ਤਿੰਨੋਂ ਬਹੁਤ ਐਕਸਾਈਟਮੈਂਟ ਹੁੰਦੇ ਨੇ ਤੇ ਭੰਗੜਾ ਪਾਉਣਾ ਚਾਲੂ ਕਰਦੇ ਨੇ। ਪਿੰਕੀ ਆਪਣੇ ਵੀਰ ਦੇ ਵਿਆਹ ਵਿੱਚ ਇੰਨਾ ਭੰਗੜਾ ਪਾਉਂਦੀ ਏ ਕਿ ਉਸਦੇ ਵਿਆਹ ਦੇ ਵਿੱਚ ਚਾਰ ਚੰਨ ਲਗਾ ਦਿੰਦੀ ਏ। ਲਓ ਜੀ, ਇੱਧਰ ਦੁਲ੍ਹਾ ਤੇ ਦੁਲਹਨ ਦੀ ਰਸਮ ਵੀ ਚਾਲੂ ਹੋ ਗਈ। ਦੋਨੋਂ ਖੁਸ਼ੀ-ਖੁਸ਼ੀ ਇੱਕ ਦੂਜੇ ਦੇ ਹਾਰ ਪਾਉਂਦੇ ਨੇ। ਇੱਧਰ ਕੁੜੀ ਦੇ ਦੋਨੋਂ ਭਰਾ ਕੁੜੀ ਨੂੰ ਖੁਸ਼ੀ-ਖੁਸ਼ੀ ਵਿਦਾ ਕਰਦੇ ਨੇ। ਭੋਲੂ ਤੇ ਉਸਦੀ ਘਰਦੀ ਪਿੰਡ ਵਿੱਚ ਪਹੁੰਚਦੇ ਨੇ ਤੇ ਸਵਾਗਤ ਪਟਾਕਿਆਂ ਨਾਲ ਕੀਤਾ ਜਾਂਦਾ ਏ। ਮਿੰਟੂ ਤੇ ਬਬਲੂ ਭਾਬੀ ਨੂੰ ਵਧਾਈਆਂ ਦਿੰਦੇ ਨੇ, ਮੇਰੇ ਭਰਾ ਨੇ ਲਿਆਂਦੀ ਵਹੁਟੀ ਚੰਨ ਵਰਗੀ। ਇੱਧਰ ਪਿੰਕੀ ਤੇ ਉਸਦੇ ਵੀਰਾਂ ਨੇ ਨੱਚ-ਨੱਚ ਧੂਮਾਂ ਪਾਈਆਂ ਹੋਈਆਂ ਨੇ। ਖੁਸ਼ੀ ਦੀ ਕੋਈ ਸੰਭਾਲ ਨਹੀਂ ਏ। ਇੱਧਰ ਗੋਲੂ ਨੇ ਰਿਬਨ ਕੱਢ ਦਿੱਤਾ ਏ ਤੇ ਉਸਦੀ ਘਰਦੀ ਨੇ ਖੁਸ਼ੀ-ਖੁਸ਼ੀ ਘਰ ਦੇ ਅੰਦਰ ਆਪਣਾ ਕਦਮ ਰੱਖ ਦਿੱਤਾ ਏ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੋਠੀ, ਭੰਗੜਾ ਤਾਂ ਸਜਦਾ ਜੇ ਨੱਚੇ ਮੁੰਡੇ ਦੀ ਵਹੁਟੀ ਓਏ।